ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਕਰਦੇ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਰਾਤ ਦਾ ਵਲੌਗ ਪਸੰਦ ਆਇਆ ਹੋਊਗਾ। ਤੇ ਆਪਾਂ ਚੱਲਦੇ ਹਾਂ ਜੀ ਹੁਣ ਧੂਰੀ ਨੂੰ, ਤੇ ਕੰਮ ਹੈ ਜ਼ਰੂਰੀ, ਮਿਲਦੇ ਹਾਂ ਧੂਰੀ ਜਾ ਕੇ। ਲਓ ਜੀ, ਅਸੀਂ ਪਹੁੰਚ ਗਏ ਧੂਰੀ। ਅੱਜ ਫੇਰ ਅਸੀਂ ਆਏ ਟਰੈਕਟਰ ਦਾ ਸਮਾਨ ਲੈਣ ਥੋੜ੍ਹਾ ਜਿਹਾ, ਤੇ ਅੱਜ ਸਰਵਿਸ ਕਰਾਉਣ ਤੇ ਕੁਛ ਲੋੜ ਪੈ ਗਈ ਜ਼ਰੂਰੀ, ਉਹ ਲੈਣ ਲਈ ਆਏ ਤੇ। ਲਓ ਜੀ, ਆਪਾਂ ਧੂਰੀ ਤੋਂ ਆ ਗਏ ਪਿੰਡ, ਛੱਡਿਆ ਭਾ ਨੂੰ ਵਰਕਸ਼ਾਪ 'ਚ ਤੇ ਹੁਣ ਮੈਂ ਚੱਲਿਆ ਘਰ ਨੂੰ। ਲਓ ਜੀ, ਆਪਣੀ ਗਲੀ, ਹੁਣ ਜਾਂਦੇ ਹਾਂ ਘਰੇ, ਮਿਲਦੇ ਹਾਂ ਜਾ ਕੇ। ਲਓ ਵੀ ਮਿੱਤਰੋ, ਆਪਾਂ ਲਏ ਨਹਾ ਹੁਣ, ਕਿਉਂਕਿ ਹੁਣ ਆਪਾਂ ਸਵੇਰੇ ਨਹਾਉਂਦੇ ਨਹੀਂ ਹੁੰਦੇ। ਸਵੇਰੇ ਹੁੰਦੀ ਹੈ ਬਹੁਤ ਜ਼ਿਆਦਾ ਠੰਡ, ਠੰਡਾ ਹੁੰਦਾ ਪਾਣੀ, ਤੇ ਆਪਾਂ ਨਹਾਉਂਦੇ ਹੁੰਦੇ ਹੁਣ ਦਿਨੇ। ਦਿਨੇ ਨਹਾ ਬੈਠੇ ਘਰੇ। ਇੱਧਰ ਸਕੂਟਰੀ ਲੱਗੀ ਆਪਣੀ ਚਾਰਜਿੰਗ ਤੇ, ਤੇ ਹੈਗਾ ਅੱਜ ਮੈਂ ਘਰੇ ਹੁਣ ਵਿਹਲਾ ਹੀ, ਤੇ ਦੇਖਦੇ ਹਾਂ ਹੁਣ ਬਿੰਦ ਝੱਟ ਨੂੰ ਆਪਾਂ ਦੇ ਕੇ ਆਉਂਦੇ ਫਿਰ ਗੇੜਾ। ਹੈਲੋ ਜੀ, ਆਪਾਂ ਕਰਦੇ ਹਾਂ ਜੀ ਕੱਲ੍ਹ ਵਾਲਾ ਵਲੌਗ ਕੰਟੀਨਿਊ। ਕੱਲ੍ਹ ਪੂਰਾ ਵਲੌਗ ਸ਼ੂਟ ਨਹੀਂ ਹੋਇਆ ਤੇ ਅੱਜ ਆਪਾਂ ਕੱਲ੍ਹ ਵਾਲਾ ਵਲੌਗ ਕੰਟੀਨਿਊ ਕਰ ਰਹੇ ਹਾਂਗੇ। ਵੱਜ ਗਏ ਨੇ 10, ਰੋਟੀ ਅਸੀਂ ਖਾ ਲਈ ਤੇ ਹੁਣ ਆਪਾਂ ਦਿਨੇ ਦੇਖਦੇ ਹਾਂ ਆਪਾਂ ਨੇ ਕੀ ਕੀ ਕਰਨਾ ਹੈ, ਕਿੱਧਰ ਨੂੰ ਜਾਣਾ ਹੈ, ਕੀ ਆਪਣੇ ਕੰਮ ਨੇ। ਤੇ ਕੱਲ੍ਹ ਨੂੰ ਸ਼ਾਇਦ ਆਪਾਂ ਜਾਵਾਂਗੇ ਸ਼ੂਟਿੰਗ ਤੇ, ਕਿਉਂਕਿ ਚਹਿਲ ਘਨੌਰੀ ਦੇ ਗਾਣੇ ਦੀ ਨਵੇਂ ਦੀ ਆਪਾਂ ਨੇ ਕਰਨੀ ਹੈ ਸ਼ੂਟਿੰਗ ਕੱਲ੍ਹ ਨੂੰ, ਵੀਡੀਓ ਸ਼ੂਟ ਕਰਨਾ ਉਹਦਾ। ਤੇ ਕੱਲ੍ਹ ਨੂੰ ਆਪਾਂ ਉੱਥੇ ਜਾਵਾਂਗੇ ਤੇ ਉੱਥੇ ਦਾ ਵਲੌਗ ਸ਼ੂਟ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਜ਼ਰੂਰ। ਬਹੁਤ ਸੋਹਣਾ ਗੀਤ ਹੈ ਉਹਨਾਂ ਦਾ ਵੀ ਪਰਿਵਾਰਕ, ਤੇ ਉਹਦਾ ਵੀਡੀਓ ਸ਼ੂਟ ਕਰਾਂਗੇ ਕੱਲ੍ਹ ਨੂੰ। ਤੇ ਚਲੋ ਜੀ, ਮਿਲਦੇ ਹਾਂ ਦਿਨੇ।
ਲਓ ਜੀ, ਆਪਾਂ ਗਏ ਤੇ ਕੰਮ ਥੋੜਾ ਜਿਹਾ ਛੋਟੀ ਘਨੌਰੀ ਤੱਕ, ਤੇ ਉਹ ਆਪਾਂ ਜਾ ਆਏ ਤੇ ਹੁਣ ਚੱਲਦੇ ਆਂ ਘਰ ਨੂੰ। ਤੇ ਦੁਪਹਿਰਾ ਹੋ ਗਿਆ, 2 ਵੱਜਣ ਵਾਲੇ ਹੋਏ ਪਏ ਨੇ। ਤੇ ਅੱਜ ਦਿਨ ਬਹੁਤ ਸੋਹਣਾ, ਹਵਾ ਚੱਲਦੀ ਹੈ ਠੰਡੀ ਠੰਡੀ। ਲਓ ਜੀ, ਅਸੀਂ ਹੁਣ ਚੱਲੇ ਧੂਰੀ ਨੂੰ।
ਲਗਾਈ ਦੇਵਾਂਗੇ ਛੋਟੀ ਜਿਹੀ ਤੇ ਗੱਡੀ।
ਤੇ ਬੈਠੇ ਬੈਠਾਂ ਦੀ ਅਚਾਨਕ ਹੋ ਗਿਆ ਪ੍ਰੋਗਰਾਮ, ਚੱਲ ਪਏ ਅਸੀਂ। ਤੇ ਇੱਧਰ ਇਹਨਾਂ ਦੇ ਕੋਈ ਆਇਆ ਹੋਇਆ ਰਿਸ਼ਤੇਦਾਰ। ਕੀ ਹੈ ਉਹ ਮੁੰਡੇ ਦਾ ਨਾਮ? ਹੈਪੀ। ਹੈਪੀ, ਹੈਪੀ ਤੋਂ ਹੀ ਹੋਣਗੇ।
ਦਿਖਾਣੀ। ਬਹੁਤ ਦੌੜ ਧੌੜੀ।
ਅੱਗੇ ਤੰਬੂ ਮੂੰਗਫਲੀ ਵਾਲਿਆਂ ਦੇ ਜਗ੍ਹਾ ਜਗ੍ਹਾ। ਸਿਆਲ ਹਜੇ ਆਇਆ ਨਹੀਂ, ਗਰਮੀ ਇੰਨੀ ਹੈ। ਤੇ ਇੱਧਰ ਗੁਰਦੁਆਰਾ ਸਾਹਿਬ ਕਹੇਰੂ ਦਾ, ਦੀਵਾਲੀ ਕਰਕੇ ਲੜੀਆਂ ਪਾਈਆਂ ਪਈਆਂ ਨੇ। ਇੱਧਰ ਚਾਟ ਭੰਡਾਰ ਖੜੇ ਨੇ।
Mode. Cleared.
ਲਓ ਜੀ, ਧੂਰੀ ਤੋਂ ਅਸੀਂ ਹੋ ਗਏ ਵਾਪਸ। ਤੇ ਤਿਉਹਾਰਾਂ ਕਰਕੇ ਹੁਣ ਭੀੜ ਬਹੁਤ ਹੈ। ਦੇਖੋ ਗੱਡੀਆਂ ਕਿਵੇਂ ਆਉਂਦੀਆਂ ਨੇ। ਇੱਧਰ ਪਤਾ ਨਹੀਂ ਕੀ ਮਾਲ ਜਿਹਾ ਬਣੀ ਜਾਂਦਾ ਕਿੱਡਾ ਵੱਡਾ। ਲਓ ਜੀ, ਹੁਣ ਆਪਾਂ ਪਹੁੰਚਣ ਵਾਲੇ ਆਂਗੇ ਪਿੰਡ ਤੇ ਆਥਣ ਹੋ ਗਿਆ। ਹੁਣ ਆਪਾਂ ਕਰਦੇ ਹਾਂ ਇੱਥੇ ਬਲੌਗ the and ਤੇ ਜਾ ਕੇ ਮੋਬਾਈਲ ਲਾਉਣਾ ਚਾਰਜ ਤੇ। ਮਿਲਾਂਗੇ ਸਵੇਰੇ। ਕੱਲ ਨੂੰ ਆਪਾਂ ਕਰਨੀ ਵੀਡੀਓ ਫੌਜੀ ਦੇ ਗਾਣੇ ਦੀ, ਚਹਿਲ ਘਨੌਰੀ ਦੇ ਵੀ, ਤੇ ਕੱਲ ਨੂੰ ਉਹਦਾ ਬਲੌਗ ਬਣਾਵਾਂਗੇ। ਤੇ ਮਿਲਦੇ ਹਾਂ ਸਵੇਰੇ ਨਵੇਂ ਬਲੌਗ 'ਚ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ।